ਅਸਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਅੰਦਰ ਜਿਹੜਾ ਦਲ ਦੇ ਅੰਦਰ ਇੱਕ ਨਵਾਂ ਨਿਯਮ ਲਾਗੂ ਕਰਨ ਜਾ ਰਿਹਾ। ਅਕਾਲੀ ਦਲ ਜਦੋਂ ਇਹ ਨਿਯਮ ਲਾਗੂ ਕਰ ਰਿਹਾ, ਉਹ ਬਹੁਤ ਔਖੇ ਵੇਲੇ ਕਰ ਰਿਹਾ। ਅਕਾਲੀ ਦਲ ਨੇ ਜਿਹੜਾ ਇੱਕ ਨਵਾਂ ਨਿਯਮ ਕੱਢਿਆ, ਜਿਸ ਦੇ ਅਨੁਸਾਰ ਇੱਕ ਪਰਿਵਾਰ ਦੇ ਵਿੱਚ ਸਿਰਫ ਇੱਕ ਟਿਕਟ ਦਿੱਤੀ ਜਾਵੇਗੀ, ਜਿਸ ਕਰਕੇ ਹੁਣ ਲੋਕ ਸਭਾ ਚੋਣਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਚੋਣ ਨਹੀਂ ਲੜਨਗੇ, ਉਹਨਾਂ ਦੀ ਪਤਨੀ ਬੀਬਾ ਹਰਸਿਮਰਤ ਕੌਰ ਬਾਦਲ ਬਠਿੰਡਾ ਤੋਂ ਚੋਣ ਮੈਦਾਨ 'ਚ ਉਤਰਨਗੇ। ਅਕਾਲੀ ਦਲ ਦੇ ਸੂਤਰ ਦੱਸਦੇ ਆ ਕਿ ਪਾਰਟੀ ਨੇ ਬੜੇ ਡੂੰਘੇ ਮੰਥਨ ਤੋਂ ਬਾਅਦ ਇਹ ਫੈਸਲਾ ਲਿਆ ਕਿ ਪਾਰਟੀ ਦੇ ਅੰਦਰ ਜਿਹੜਾ ਪਰਿਵਾਰਵਾਦ ਦੇ ਜਿਹੜੇ ਇਲਜ਼ਾਮ ਲੱਗਦੇ ਆ ਜਾਂ ਜਿਹੜੀਆਂ ਸਥਿਤੀਆਂ ਬਣ ਗਈਆਂ, ਉਹਨਾਂ ਨੂੰ ਜਿਹੜਾ ਦੂਰ ਕਰਨ ਦੇ ਲਈ ਇਹ ਫੈਸਲਾ ਲਿਆ ਗਿਆ। ਇਸ ਕਰਕੇ ਸੁਖਬੀਰ ਸਿੰਘ ਬਾਦਲ ਚੋਣ ਨਹੀਂ ਲੜਨਗੇ, ਸਿਰਫ ਹਰਸਿਮਰਤ ਕੌਰ ਬਾਦਲ ਬਠਿੰਡਾ ਤੋਂ ਚੋਣ ਲੜਨਗੇ। ਸੂਤਰ ਕਹਿੰਦੇ ਆ ਵੀ ਬਠਿੰਡਾ ਤੋਂ ਹੀ ਚੋਣ ਲੜੀ ਜਾਣੀ ਹੈ, ਕਿਤੇ ਹੋਰ ਬਾਰੇ ਹੁਣ ਕੋਈ ਚਰਚਾ ਨਹੀਂ, ਕਿਉਂਕਿ ਇਸ ਤੋਂ ਪਹਿਲਾਂ ਬੀਬਾ ਬਾਦਲ ਦੇ ਖਡੂਰ ਸਾਹਿਬ ਸ਼ਿਫਟ ਕਰ ਜਾਣ ਦੀਆਂ ਚਰਚਾਵਾਂ ਸਨ ਕਿ ਉਹ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਚੋਣ ਲੜਨਗੇ, ਪਰ ਇਹਨਾਂ ਸਾਰੀਆਂ ਚਰਚਾਵਾਂ ਨੂੰ ਪਾਰਟੀ ਅੰਦਰਲੇ ਸੂਤਰਾਂ ਨੇ ਬਿਲਕੁਲ ਖਾਰਜ ਕਰ ਦਿੱਤਾ ਹੈ। ਸੂਤਰਾਂ ਦਾ ਕਹਿਣਾ ਹੈ ਕਿ ਬੀਬਾ ਬਾਦਲ ਬਠਿੰਡਾ ਤੋਂ ਹੀ ਚੋਣ ਲੜਨਗੇ ਤੇ ਸੁਖਬੀਰ ਸਿੰਘ ਬਾਦਲ ਨਹੀਂ ਚੋਣ ਲੜਨਗੇ। ਦਰਅਸਲ ਅਕਾਲੀ ਦਲ ਦੇ ਵਿੱਚ ਲੰਬੇ ਸਮੇਂ ਤੋਂ ਕਈ ਕਾਰਨਾਂ ਕਰਕੇ ਫੁੱਟ ਸੀ। ਪੰਥਕ ਲੀਹਾਂ ਤੋਂ ਅਕਾਲੀ ਦਲ ਦਾ ਦੂਰ ਹੋਣਾ, ਖੇਤਰੀ ਪਾਰਟੀ ਦੀ ਭੂਮਿਕਾ ਤੋਂ ਅਕਾਲੀ ਦਲ ਦਾ ਦੂਰ ਹੋਣਾ, ਜਿਸ ਤੋਂ ਬਾਅਦ ਕਈ ਆਗੂ ਪਾਰਟੀ ਤੋਂ ਨਾਰਾਜ਼ ਹੋਏ, ਜਿਸ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਸਾਬਕਾ ਮੰਤਰੀ ਰਹੇ ਮਰਹੂਮ ਰਣਜੀਤ ਸਿੰਘ ਬ੍ਰਹਮਪੁਰਾ ਨੇ ਕੀਤੀ, ਸੇਵਾ ਸਿੰਘ ਸੇਖਵਾਂ ਨੇ ਕੀਤੀ, ਉਸ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ, ਰਤਨ ਸਿੰਘ ਅਜਨਾਲਾ ਉਹਨਾਂ ਦੇ ਨਾਲ ਜੁੜੇ, ਪਰ ਉਸ ਉਸੇ ਕੜੀ ਦੇ ਵਿੱਚ ਫਿਰ ਬੀਬੀ ਜਗੀਰ ਕੌਰ ਵੀ ਆ ਗਏ। ਉਹਨਾਂ ਦੇ ਵੱਲੋਂ ਵੀ ਅਕਾਲੀ ਦਲ ਦੀਆਂ ਨੀਤੀਆਂ, ਪਾਰਟੀ ਦੀ ਜਥੇਬੰਦਕ ਸਥਿਤੀ, ਜਥੇਬੰਦੀ ਦੇ ਵਿੱਚ ਪਏ ਜਿਹੜਾ ਵਿਗਾੜ ਹੈ ਉਸ ਨੂੰ ਲੈ ਕੇ ਜਿਹੜਾ ਪਾਰਟੀ ਨਾਲ ਨਾਰਾਜ਼ਗੀ ਜ਼ਾਹਰ ਕੀਤੀ ਗਈ, ਪਾਰਟੀ ਤੋਂ ਦੂਰੀ ਬਣਾਈ ਗਈ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਪਾਰਟੀ ਦੇ ਵਿੱਚ ਲੋਕਾਂ ਨੂੰ ਮਨਾਉਣ ਦਾ ਸਿਲਸਿਲਾ ਸ਼ੁਰੂ ਕੀਤਾ, ਸੀਨੀਅਰ ਆਗੂਆਂ ਨੂੰ ਮਨਾਉਣ ਦਾ ਸਿਲਸਿਲਾ ਸ਼ੁਰੂ ਕੀਤਾ। ਉਸ ਸਾਰੇ ਡਾਇਲੋਗ, ਉਸ ਸਾਰੀ ਗੱਲਬਾਤ ਦੇ ਵਿੱਚੋਂ ਇਹ ਨਿਯਮ ਨਿਕਲ ਕੇ ਆਇਆ, ਜਿਸ ਦੇ ਰਾਹੀਂ ਢੀਂਡਸਾ ਪਰਿਵਾਰ ਵੀ ਵਾਪਸ ਆਇਆ, ਮਨਜੀਤ ਸਿੰਘ ਜੀਕੇ ਵੀ ਵਾਪਸ ਆਏ, ਬੀਬੀ ਜਗੀਰ ਕੌਰ ਵੀ ਵਾਪਸ ਆਏ। ਕੁੱਲ ਮਿਲਾ ਕੇ ਕਿਹਾ ਜਾਵੇ ਕਿ ਰੁੱਸੇ ਹੋਏ ਆਗੂਆਂ ਦੀਆਂ ਨਾਰਾਜ਼ਗੀਆਂ ਦੂਰ ਕਰਨ ਦੇ ਲਈ ਪਰਿਵਾਰਵਾਦ ਦੀ ਅਤੇ ਜਿਹੜਾ ਕਿਹਾ ਜਾਂਦਾ ਕਿ ਪਾਰਟੀ ਦੇ ਅੰਦਰ ਕਿ ਇੱਕੋ ਪਰਿਵਾਰ ਦਾ ਕਬਜ਼ਾ ਹੈ, ਬਾਦਲ ਪਰਿਵਾਰ ਦਾ, ਉਸ ਚੀਜ਼ ਨੂੰ ਵੀ ਘਟਾਉਣ ਦੇ ਲਈ ਇਹ ਫੈਸਲਾ ਲਿਆ ਗਿਆ ਕਿ ਬੀਬੀ ਬਾਦਲ ਹੀ ਚੋਣ ਮੈਦਾਨ 'ਚ ਉਤਰਨਗੇ, ਸੁਖਬੀਰ ਸਿੰਘ ਬਾਦਲ ਕੋਈ ਵੀ ਟਿਕਟ ਨਹੀਂ ਲਊਗਾ। ਤੁਹਾਨੂੰ ਦੱਸ ਦਈਏ ਕਿ ਪਿਛਲੀਆਂ ਵਿਧਾਨ ਸਭਾ ਚੋਣਾਂ ਵੇਲੇ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਨੇ ਜਦੋਂ ਟਿਕਟਾਂ ਦਾ ਰੌਲਾ ਰੱਪਾ ਪਿਆ ਤਾਂ ਉਸ ਵੇਲੇ ਇਹ ਜਿਹੜੀ ਗੱਲ ਸ਼ੁਰੂ ਕੀਤੀ ਸੀ, ਉਸ ਗੱਲ ਨੂੰ ਅਖੀਰ ਤੇ ਜਾ ਕੇ ਬੂਰ ਪਿਆ ਹੈ। ਇਸੇ ਤਰ੍ਹਾਂ ਨਾਲ ਇੱਕ ਪਰਿਵਾਰ ਇੱਕ ਟਿਕਟ ਦੇ ਨਿਯਮ ਦਾ ਪਾਲਣ ਕਰਨ ਦਾ ਫੈਸਲਾ ਲਿਆ ਗਿਆ। ਸੁਖਬੀਰ ਸਿੰਘ ਬਾਦਲ ਪਹਿਲਾਂ ਤੋਂ ਹੀ ਸੀਨੀਅਰ ਅਕਾਲੀ ਆਗੂਆਂ ਨਾਲ ਮਤਭੇਦ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਉਹਨਾਂ ਅਤੀਤ ਵਿੱਚ ਪਾਰਟੀ ਲੀਡਰਸ਼ਿਪ ਵੱਲੋਂ ਲਏ ਗਏ ਕਈ ਫੈਸਲਿਆਂ ਤੇ ਅਫਸੋਸ ਵੀ ਜਤਾਇਆ ਹੈ। ਇਸ ਮਗਰੋਂ ਸੁਖਦੇਵ ਸਿੰਘ ਢੀਂਡਸਾ, ਉਹਨਾਂ ਦੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਸਣੇ ਕਈ ਬਾਗੀ ਆਗੂਆਂ ਨੇ ਪਾਰਟੀ ਦੇ ਵਿੱਚ ਮੁੜ ਸ਼ਮੂਲੀਅਤ ਕੀਤੀ ਹੈ। ਦੇਖਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਨਿਯਮ ਲਾਗੂ ਕਰਨ ਤੋਂ ਬਾਅਦ ਪਾਰਟੀ ਨੂੰ ਕਿਹੜੇ-ਕਿਹੜੇ ਨੁਕਸਾਨ ਹੁੰਦੇ ਆ, ਕਿਹੜੇ-ਕਿਹੜੇ ਫਾਇਦੇ ਹੁੰਦੇ ਆ, ਕਿਉਂਕਿ ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਇਸ ਵੇਲੇ ਮੌਜੂਦਾ ਲੋਕ ਸਭਾ ਮੈਂਬਰ ਨੇ ਅਕਾਲੀ ਦਲ ਦੇ। ਇਸ ਤੋਂ ਪਹਿਲਾਂ ਜਿਹੜਾ ਉਹ ਲਗਾਤਾਰ ਸੂਬੇ ਦੇ ਉਪ ਮੁੱਖ ਮੰਤਰੀ ਵੀ ਰਹੇ। ਇਹ ਸਾਰੀਆਂ ਗੱਲਾਂ ਕਰਕੇ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਅੰਦਰ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਆਧਾਰ ਹੈ ਉਹ ਕਾਫੀ ਜ਼ਿਆਦਾ ਹੈ। ਪਾਰਟੀ ਦੀ ਜਿਹੜੀ ਰਵਾਇਤੀ ਵੋਟ ਹੈ, ਜਿਹਨੂੰ ਟ੍ਰੈਡੀਸ਼ਨਲ ਵੋਟ ਕਹਿੰਦੇ ਆਪਾਂ, ਉਹ ਵੀ ਮੌਜੂਦ ਹੈ। ਟ੍ਰੈਡੀਸ਼ਨਲ ਵੋਟ ਦੇ ਹੋਣ ਦੇ ਕਾਰਨ ਚੰਗੀ ਦਾਅਵੇਦਾਰੀ ਹੈ ਅਕਾਲੀ ਦਲ ਦੀ ਫਿਰੋਜ਼ਪੁਰ ਸਭਾ ਚੰਗੀ ਦਾਅਵੇਦਾਰੀ ਹੈ ਅਕਾਲੀ ਦਲ ਦੀ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਵਿੱਚ। ਸੁਖਬੀਰ ਸਿੰਘ ਬਾਦਲ ਜਲਾਲਾਬਾਦ, ਜੋ ਕਿ ਇਸੇ ਹਲਕੇ ਦਾ ਹਿੱਸਾ ਹੈ, ਉੱਥੋਂ ਐਮਐਲਏ ਬਣ ਕੇ ਉਪ ਮੁੱਖ ਮੰਤਰੀ ਬਣੇ। ਇਹ ਕਾਫੀ ਕਵਾਇਦ ਲਾਈ ਜਾਂਦੀ ਹੈ ਕਿ ਅਕਾਲੀ ਦਲ ਜਾਂ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਅਜਿਹੇ ਨਿਯਮ ਲਾਗੂ ਕਰਨ ਲਈ ਕਿਉਂ ਮਜਬੂਰ ਹੋਇਆ। ਕਹਿੰਦੇ ਨੇ ਮਰਦੀ ਨੇ ਕੀ ਨਾ ਕੀਤੀ ਅਤੇ ਵਰਕਰਾਂ ਦੇ ਅੰਦਰ ਜਿਹੜੀ ਪੈਸਿਵਨੈਸ ਹੈ ਉਹ ਅਤੇ ਪਰਿਵਾਰਵਾਦ ਦੀ ਰਾਜਨੀਤੀ, ਬਾਦਲ ਪਰਿਵਾਰ ਦੇ ਅੰਡਰ ਅਕਾਲੀ ਦਲ ਦੇ ਜਿਹੜਾ ਮੌਜੂਦਾ ਸਥਿਤੀ ਹੈ ਉਹਦੇ ਕਰਕੇ ਲਗਾਤਾਰ ਨੁਕਤਾਚੀਨੀ ਤੋਂ ਬਚਣ ਦੇ ਲਈ ਅਤੇ ਪਾਰਟੀ ਆਗੂਆਂ ਦੇ ਨਾਲ ਤਾਲਮੇਲ ਨੂੰ ਸੁਚੱਜਾ ਕਰਨ ਦੇ ਲਈ ਇਹ ਨਿਯਮ ਜਿਹੜਾ ਲਿਆਂਦਾ ਗਿਆ। ਆਖਰਕਾਰ ਕਹਿ ਸਕਦੇ ਹਾਂ ਕਿ ਪਾਰਟੀ ਪ੍ਰਧਾਨ ਦੀ ਹੀ ਟਿਕਟ ਕੱਟੀ ਗਈ ਹੈ ਇਸ ਮਾਮਲੇ ਦੇ ਅੰਦਰ। ਇਹ ਇੱਕ ਹਾਸੋਹੀਣੀ ਗੱਲ ਵੀ ਹੈ, ਪਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਟਿਕਟ ਜਾਂ ਆਪਣੀ ਦਾਅਵੇਦਾਰੀ ਛੱਡ ਕੇ ਅਕਾਲੀ ਦਲ ਦੇ ਲਈ ਇੱਕ ਸਮੇਂ ਲਈ ਕੁਰਬਾਨੀ ਜ਼ਰੂਰ ਕੀਤੀ ਹੈ।